Chennai ਦੇ ਵਿੱਚ ਇੱਕ ਵੱਡੀ ਘਟਨਾ ਵਾਪਰ ਗਈ ਹੈ। ਇੱਕ ਬਾਰ ਦੀ ਛੱਤ ਡਿੱਗਣ ਦੇ ਨਾਲ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਦੱਸਦੇ ਕਿ Chennai ਦੇ ਚਾਰਮੀਅਰਸ ਰੋਡ ਤੇ ਸਥਿਤ ਇਹ ਬਾਰ ਹੈ, ਜਿਸ ਦਾ ਨਾਮ ਸੇਖਮੇਟ ਬਾਰ ਹੈ, ਜਿਸ ਵਿੱਚ ਲੋਕ ਮੌਜੂਦ ਸੀਗੇ ਤੇ ਉਸ ਵੇਲੇ ਅਚਾਨਕ ਹੀ ਇਸ ਬਾਰ ਦੀ ਛੱਤ ਜਿਹੜੀ ਹੈ ਡਿੱਗ ਗਈ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਅਧਿਕਾਰੀਆਂ ਨੇ ਦੱਸਿਆ ਕਿ ਜਿਸ ਵਕਤ ਇਹ ਹਾਦਸਾ ਹੋਇਆ, ਉਸ ਵਕਤ ਬਾਰ ਜਿਹੜਾ ਉਹ ਚਾਲੂ ਸੀ ਤੇ ਲੋਕ ਉਸ ਦੇ ਵਿੱਚ ਮੌਜੂਦ ਸੀ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਰਾਹਤ ਕਾਰਜ ਜਿਹੜਾ ਉਹ ਵੀ ਜਾਰੀ ਹੈ। ਸੰਯੁਕਤ ਪੁਲਿਸ ਆਯੁਕਤ ਪ੍ਰੇਮ ਆਨੰਦ ਸਿਨਹਾ ਦੇ ਵੱਲੋਂ ਦੱਸਿਆ ਗਿਆ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਇਹ ਉਸ ਸਮੇਂ ਹਾਦਸਾ ਹੋਇਆ ਜਦੋਂ ਕਿ ਮੈਟਰੋ ਰੇਲ ਕਾਰਜ ਦੇ ਵਿੱਚ ਕੋਈ ਵੱਡਾ ਅਤੇ ਭਾਰੀ ਕੰਮ ਜਿਹੜਾ ਉਹ ਚੱਲ ਰਿਹਾ ਸੀ। ਉਸ ਸਮੇਂ ਇਹ ਹਾਦਸਾ ਹੋਇਆ ਤੇ ਬਾਰ ਦੀ ਜਿਹੜੀ ਛੱਤ ਆ ਉਹ ਅਚਾਨਕ ਡਿੱਗ ਜਾਂਦੀ ਆ। ਤਾਂ ਵੱਡੇ ਅਧਿਕਾਰੀਆਂ ਦੇ ਵੱਲੋਂ ਛੱਤ ਡਿੱਗਣ ਦੇ ਕਾਰਨਾਂ ਦੀ ਜਿਹੜੀ ਆ ਉਹ ਜਾਂਚ ਲਗਾਤਾਰ ਕੀਤੀ ਜਾ ਰਹੀ ਹੈ।
We have started the investigation. We will just come to know what is the reason. Only then we can uh, actually find out is there uh, a prima facie case against anyone. Now we have put a case uh, on the basis of whatever complaint we have received. The investigation will proceed. Uh, based on that investigation, if there is uh, any uh, responsibility to be fixed, that we will be doing.
So these three people are all employees of this.
Yeah, they are employees.
Uh, customers were also.
No, no, they are employees. They are employees, casual workers of this uh, bar.
Any other uh, people who are uh, suspected to be struck?
No, no, not at all. That debris have been cleared. We have checked it.
ਹਾਲਾਂਕਿ ਸ਼ਹਿਰੀ ਪੁਲਿਸ ਦੇ ਵੱਲੋਂ ਅਜੇ ਤੱਕ ਕੋਈ ਵੀ ਬਿਆਨ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ। Chennai ਦੇ ਵਿੱਚ ਇੱਕ ਵੱਡੀ ਘਟਨਾ ਵਾਪਰ ਗਈ ਹੈ। ਇੱਕ ਬਾਰ ਦੀ ਛੱਤ ਡਿੱਗਣ ਦੇ ਨਾਲ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਦੱਸਦੇ ਕਿ Chennai ਦੇ ਚਾਰਮੀਅਰਸ ਰੋਡ ਤੇ ਸਥਿਤ ਇਹ ਬਾਰ ਹੈ, ਜਿਸ ਦਾ ਨਾਮ ਸੇਖਮੇਟ ਬਾਰ ਹੈ, ਜਿਸ ਵਿੱਚ ਲੋਕ ਮੌਜੂਦ ਸੀਗੇ ਤੇ ਉਸ ਵੇਲੇ ਅਚਾਨਕ ਹੀ ਇਸ ਬਾਰ ਦੀ ਛੱਤ ਜਿਹੜੀ ਹੈ ਡਿੱਗ ਗਈ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਅਧਿਕਾਰੀਆਂ ਨੇ ਦੱਸਿਆ ਕਿ ਜਿਸ ਵਕਤ ਇਹ ਹਾਦਸਾ ਹੋਇਆ, ਉਸ ਵਕਤ ਬਾਰ ਜਿਹੜਾ ਉਹ ਚਾਲੂ ਸੀ ਤੇ ਲੋਕ ਉਸ ਦੇ ਵਿੱਚ ਮੌਜੂਦ ਸੀ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਰਾਹਤ ਕਾਰਜ ਜਿਹੜਾ ਉਹ ਵੀ ਜਾਰੀ ਹੈ। ਸੰਯੁਕਤ ਪੁਲਿਸ ਆਯੁਕਤ ਪ੍ਰੇਮ ਆਨੰਦ ਸਿਨਹਾ ਦੇ ਵੱਲੋਂ ਦੱਸਿਆ ਗਿਆ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਇਹ ਉਸ ਸਮੇਂ ਹਾਦਸਾ ਹੋਇਆ ਜਦੋਂ ਕਿ ਮੈਟਰੋ ਰੇਲ ਕਾਰਜ ਦੇ ਵਿੱਚ ਕੋਈ ਵੱਡਾ ਅਤੇ ਭਾਰੀ ਕੰਮ ਜਿਹੜਾ ਉਹ ਚੱਲ ਰਿਹਾ ਸੀ। ਉਸ ਸਮੇਂ ਇਹ ਹਾਦਸਾ ਹੋਇਆ ਤੇ ਬਾਰ ਦੀ ਜਿਹੜੀ ਛੱਤ ਆ ਉਹ ਅਚਾਨਕ ਡਿੱਗ ਜਾਂਦੀ ਆ। ਤਾਂ ਵੱਡੇ ਅਧਿਕਾਰੀਆਂ ਦੇ ਵੱਲੋਂ ਛੱਤ ਡਿੱਗਣ ਦੇ ਕਾਰਨਾਂ ਦੀ ਜਿਹੜੀ ਆ ਉਹ ਜਾਂਚ ਲਗਾਤਾਰ ਕੀਤੀ ਜਾ ਰਹੀ ਹੈ।
We have started the investigation. We will just come to know what is the reason. Only then we can uh, actually find out is there uh, a prima facie case against anyone. Now we have put a case uh, on the basis of whatever complaint we have received. The investigation will proceed. Uh, based on that investigation, if there is uh, any uh, responsibility to be fixed, that we will be doing.
So these three people are all employees of this.
Yeah, they are employees.
Uh, customers were also.
No, no, they are employees. They are employees, casual workers of this uh, bar.
Any other uh, people who are uh, suspected to be struck?
No, no, not at all. That debris have been cleared. We have checked it.
ਹਾਲਾਂਕਿ ਸ਼ਹਿਰੀ ਪੁਲਿਸ ਦੇ ਵੱਲੋਂ ਅਜੇ ਤੱਕ ਕੋਈ ਵੀ ਬਿਆਨ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।